ਕਾਂਡ ਦੂਜਾ। ਕਿੱਥੇ ਮੁਲਤਾਨ ਦਾ ਗਰਮ ਇਲਾਕਾ ਤੇ ਕਿੱਥੇ ਸ਼ਿਮਲੇ ਦੀ ਸੀਤਲ ਪਰਬਤਮਾਲਾ। ਨਰਕ ਤੇ ਸਵਰਗ ਜਾਂ ਅੱਗ ਤੇ ਬਰਫ਼ ਜਿੱਡਾ ਫਰਕ। ਪਰ ਇਹੋ ਤਾਂ ਪਰਿਸਥਿਤੀਆਂ ਦਾ ਕਰਿਸ਼ਮਾ ਹੈ ਕਿ ਕਿਸੇ ਲਈ ਸਵਰਗ ਨੂੰ ਨਰਕ ਬਣਾ ਦਿੰਦੀਆਂ ਨੇ। ਪਿਛਲੇ ਕਈਆਂ ਸਾਲਾਂ ਤੋਂ ਸ਼ਿੱਬੂ ਸ਼ਿਮਲੇ ਵਿੱਚ ਰਹਿ ਰਿਹਾ ਹੈ। ਉਸ ਨੂੰ ਮੁਲਤਾਨ ਛੱਡਿਆਂ ਓਨਾ ਹੀ ਸਮਾਂ ਹੋਇਆ ਹੈ ਜਿੰਨਾ ਭਾਰਤ ਦੀ ਵੰਡ ਤੋਂ ਬਾਅਦ ਉਸ ਦੇ ਹੋਰ ਅਣਗਿਣਤ ਵਤਨੀਆਂ ਨੂੰ। ਹਿਮਾਲਾ ਦੇ ਏਡੇ ਹੁਸੀਨ ਹਿੱਸੇ ਵਿੱਚ ਰਹਿੰਦਿਆਂ ਹੋਇਆਂ ਹੁਣ ਵੀ ਜਦ ਕਦੀ ਉਸ ਨੂੰ ਮੁਲਤਾਨ ਦੀ ਯਾਦ ਆ ਜਾਂਦੀ ਹੈ ਤਾਂ ਇੱਕ ਲੰਮੇ ਸਾਰੇ ਹਉਕੇ ਨਾਲ ਉਹ ਕਿਹਾ ਕਰਦਾ ਹੈ, ਜੋ ਸੁਖ ਚੁਬਾਰੇ ਸੋ ਬਲਖ ਨਾ ਬੁਖਾਰੇ। ਚੁਬਾਰੇ ਤੋਂ ਉਸ ਦਾ ਭਾਵ ਹੁੰਦਾ ਆਪਣਾ ਵਤਨ। ਵਤਨ ਵਿੱਚ ਰਹਿੰਦਿਆਂ ਵੀ ਸ਼ਿੱਬੂ ਨੂੰ ਕਦੀ ਕਿਸੇ ਨੇ ਚੁਬਾਰਿਆਂ ਵਿੱਚ ਵਸਦਿਆਂ ਨਹੀਂ ਸੀ ਤੱਕਿਆ। ਉੱਥੇ ਵੀ ਉਸ ਦਾ ਕਿੱਤਾ ਇਹੋ ਮਿਹਨਤ ਮਜ਼ਦੂਰੀ ਹੀ ਰਿਹਾ ਸੀ। ਪਰ ਵਤਨ ਤਾਂ ਵਤਨ ਹੀ ਹੁੰਦਾ ਹੈ। ਅਲਬੱਤਾ ਇੰਨਾ ਕੁ ਫਰਕ ਫੇਰ ਵੀ ਹੈ ਸੀ ਕਿ ਉਦੋਂ ਸ਼ਿਵਰਾਮ ਕਹਿ ਕੇ ਬੁਲਾਇਆ ਜਾਂਦਾ ਸੀ ਤੇ ਹੁਣ ਸੱਖਣਾ ਸੁੱਖਣਾ ਸ਼ਿੱਬੂ। ਵਤਨ ਛੱਡਣ ਤੋਂ ਬਾਅਦ ਜਿਵੇਂ ਉਹ ਸ਼ਿਮਲੇ ਦਾ ਵਾਸੀ ਆ ਬਣਿਆ, ਇਹ ਵੀ ਸ਼ਿੱਬੂ ਦੇ ਜੀਵਨ ਇਤਿਹਾਸ ਦਾ ਇੱਕ ਵਿਲੱਖਣ ਜਿਹਾ ਵਰਕਾ ਹੈ। ਪੰਜਾਬ ਦੇ ਕਈਆਂ ਸ਼ਹਿਰਾਂ ਦਾ ਪਾਣੀ ਪੀਣ ਤੋਂ ਬਾਅਦ ਛੇਕੜ ਗੁੜਗਾਵਾਂ ਦੀ ਅਨਾਜ ਮੰਡੀ ਵਿੱਚ ਉਸਨੇ ਆਪਣੀ ਗ੍ਰਹਿਸਥੀ ਦਾ ਜ਼ਰਾ ਪਕੇਰਾ ਠਿਕਾਣਾ ਬਣਾਇਆ। ਪਹਿਲਾਂ ਉਹ ਪਿੱਠ ਤੇ ਬੋਰੀਆਂ ਢੋਂਦਾ ਰਿਹਾ, ਫਿਰ ਕੁਝ ਚਿਰ ਬਾਅਦ ਉਸਨੇ ਇੱਕ ਠੇਲਾ ਬਣਾ ਲਿਆ, ਜਿਸ ਕਰਕੇ ਉਸ ਦੀ ਆਮਦਨੀ ਵਿੱਚ ਥੋੜ੍ਹਾ ਬਹੁਤ ਵਾਧਾ ਹੋ ਗਿਆ। ਪਾਕਿਸਤਾਨ ਤੋਂ ਨਿਕਲਣ ਵੇਲੇ ਇਹ ਚੌਂ ਜੀਆਂ ਦਾ ਟੱਬਰ ਸੀ: ਸ਼ਿੱਬੂ, ਉਸ ਦੀ ਮਾਂ ਬੇਬੇ ਠਾਕਰੀ, ਉਸ ਦੀ ਪਤਨੀ ਜੀਵਾਂ ਤੇ ਉਸ ਦੀ ਭੈਣ ਕ੍ਰਿਸ਼ਨਾ। ਪਤਨੀ ਉਸ ਦੀ ਉਦੋਂ ਤੋਂ ਹੀ ਬਿਮਾਰ ਚੱਲੀ ਆ ਰਹੀ ਸੀ ਜਦ ਤੋਂ ਉਸ ਵਤਨ ਛੱਡਿਆ। ਵਤਨ ਛੁੱਟ ਜਾਣ ਦੇ ਸਦਮੇ ਨੇ ਜੀਵਾਂ ਦੀ ਅਰੋਗਤਾ ਐਸੀ ਖੋਹੀ ਕਿ ਮੁੜ ਉਸ ਅਭਾਗਣੀ ਨੂੰ ਕਦੀ ਨਾ ਮਿਲ ਸਕੀ। ਗੁੜਗਾਵਾਂ ਹੁੰਦਿਆਂ ਭਗਵਾਨ ਨੇ ਸ਼ਿੱਬੂ ਨੂੰ ਪੁੱਤਰ ਦੀ ਦਾਤ ਬਖਸ਼ੀ, ਪਰ ਉਸ ਦੇ ਟੱਬਰ ਦਾ ਇੰਨਾ ਕੁ ਵਾਧਾ ਵੀ ਹੋਣੀ ਤੋਂ ਜਰਿਆ ਨਾ ਗਿਆ, ਜਿਸ ਨੇ ਇੱਕ ਹੱਥ ਨਾਲ ਜੇ ਸ਼ਿੱਬੂ ਨੂੰ ਹੀਰਾ ਬਖਸ਼ਿਆ ਤੇ ਦੂਜੇ ਹੱਥ ਨਾਲ ਉਸ ਦੇ ਗਲ 'ਚੋਂ ਮੋਤੀਆਂ ਦੀ ਮਾਲਾ ਤੋੜ ਲਈ। ਚਲੀਹੇ ਵਿੱਚ ਹੀ ਵਿਚਾਰੀ ਜੀਵਾਂ, ਜਿਹੜੀ ਟੀਬੀ ਦੀ ਸ਼ਿਕਾਰ ਚੱਲੀ ਆ ਰਹੀ ਸੀ, ਬੱਚੇ ਨੂੰ ਦਾਦੀ ਦੇ ਹਵਾਲੇ ਕਰਕੇ ਮੌਤ ਦੀ ਗੋਦ ਵਿੱਚ ਜਾ ਸਮਾਈ। ਇੰਨੇ ਉੱਤੇ ਹੀ ਜੇ ਕਦੀ ਦੁਰਭਾਗ ਪਿੱਛਾ ਛੱਡ ਦਿੰਦਾ ਤਾਂ ਸ਼ਿੱਬੂ ਸਬਰ ਦਾ ਘੁੱਟ ਭਰ ਕੇ ਬਹਿ ਜਾਂਦਾ, ਪਰ ਮੁਸੀਬਤ ਇਕੱਲੀ ਥੋੜ੍ਹੇ ਹੀ ਆਇਆ ਕਰਦੀ ਹੈ। ਸ਼ਿੱਬੂ ਦੀ ਪਤਨੀ ਪਾਸ ਪੁੱਤਰ ਨੂੰ ਦੇਣ ਲਈ ਜਿਹੜਾ ਵਿਰਸਾ ਸੀ, ਟੀਬੀ ਦੀ ਬਿਮਾਰੀ ਮਰਦੀ ਹੋਈ ਉਹ ਉਸ ਮਾਸੂਮ ਜਿੰਦੜੀ ਨੂੰ ਸੌਂਪ ਗਈ ਸੀ। ਬਿਮਾਰੀ ਸੀ ਬਾਦਸ਼ਾਹਾਂ ਵਾਲੀ ਤੇ ਆ ਵੜੀ ਕੰਗਾਲਾਂ ਦੇ ਘਰ ਵਿੱਚ। ਨਿਕਲੇ ਤਾਂ ਕਿਵੇਂ ਨਿਕਲੇ, ਸ਼ਿੱਬੂ ਦਾ ਘਰ ਤਾਂ ਉਸ ਦੀ ਪਤਨੀ ਦੀ ਬਿਮਾਰੀ ਨੇ ਪਹਿਲਾਂ ਹੀ ਧੋ ਸੁੱਟਿਆ ਸੀ।
ਪੁੱਤਰ ਦਾ ਦਾਰੂ ਦਰਮਲ ਕਿਵੇਂ ਚੱਲਦਾ? ਨਾਂ ਨੂੰ ਤਾਂ ਆਪਣੇ ਦੇਸ ਵਿੱਚ ਉਚੇਚੇ ਤੌਰ 'ਤੇ ਇਸ ਮਰਜ਼ ਦੇ ਕਈ ਹਸਪਤਾਲ ਮੌਜੂਦ ਸਨ, ਪਰ ਉੱਥੇ ਵੀ ਤਾਂ ਉਹਨਾਂ ਬਿਮਾਰਾਂ ਦੀ ਪਹੁੰਚ ਸੀ ਜਿਨ੍ਹਾਂ ਦਾ ਪਿੱਛਾ ਭਾਰੀ ਹੋਵੇ। ਬੇਚਾਰਾ ਸ਼ਿੱਬੂ, ਸਧਾਰਨ ਦਵਾ ਦਾਰੂ ਨਾਲ ਕੁਝ ਨਾ ਬਣਿਆ। ਬੱਚਾ ਦਿਨੋਂ ਦਿਨ ਸੁੱਕਦਾ ਚਲਾ ਜਾ ਰਿਹਾ ਸੀ। ਛੇਕੜ ਕਿਸੇ ਸਲਾਹ ਦਿੱਤੀ ਕਿ ਜੇ ਬੱਚੇ ਨੂੰ ਕਿਸੇ ਠੰਡੇ ਪਹਾੜ 'ਤੇ ਲੈ ਜਾਇਆ ਜਾਵੇ ਤਾਂ ਸ਼ਾਇਦ ਬਚ ਹੀ ਰਹੇ। ਸਲਾਹ ਮਾੜੀ ਨਹੀਂ ਸੀ, ਕੁਝ ਨਾ ਕੁਝ ਆਸ ਭਰਪੂਰ ਵੀ ਸੀ। ਸਵਾਲ ਨਿਰਾ ਆਦਰ ਦਾ ਹੀ ਨਹੀਂ, ਖਾਨਦਾਨ ਦੇ ਮਿਟਣ ਬਚਣ ਦਾ ਵੀ ਸੀ। ਜੇ ਕਾਕਾ ਨਾ ਬਚਿਆ ਤਾਂ ਸ਼ਿੱਬੂ ਦਾ ਖਾਨਦਾਨ ਵੀ ਖ਼ਤਮ। ਮੁੜ ਕੇ ਨਾ ਉਸ ਦਾ ਵਿਆਹ ਹੋਣਾ, ਨਾ ਟਹਿਣੀ ਨਾਲ ਫਲ ਪੈਣਾ। ਸ਼ਿੱਬੂ ਵਰਗੇ ਬੰਦੇ ਲਈ ਇਵੇਂ ਇਹ ਇਲਾਜ ਸੰਭਵ ਸੀ, ਪਹਾੜ 'ਤੇ ਜਾਣਾ। ਸ਼ਿਮਲੇ ਬਾਬਤ ਕਦੀ ਕਿਸੇ ਪਾਸੋਂ ਸੁਣਿਆ ਹੋਇਆ ਸੀ ਸ਼ਿੱਬੂ ਨੇ ਕਿ ਉਹ ਪਹਾੜ ਭੁੱਖੇ ਨੰਗੇ ਦਾ ਮਾਈ ਬਾਪ ਹੈ। ਕਿਸੇ ਬੰਦੇ ਦੇ ਜੁੱਸੇ ਵਿੱਚ ਜਾਨ ਹੋਵੇ ਤਾਂ ਉੱਥੇ ਜਾ ਕੇ ਭੁੱਖਾ ਨਹੀਂ ਮਰਦਾ, ਤੇ ਸ਼ਿੱਬੂ ਦੇ ਜੁੱਸੇ ਵਿੱਚ ਜਾਨ ਹੈ ਸੀ। ਉਸ ਆ ਵੇਖਿਆ ਨਾ ਤਾਂ ਜੋ ਵੀ ਛੱਲੀ ਪੂਣੀ ਉਸ ਕੋਲ ਬਚੀ ਹੋਈ ਸੀ, ਵੇਚ ਵੱਟ ਕੇ ਉਸਨੇ ਸ਼ਿਮਲੇ ਪਹੁੰਚਣ ਜੋਗੀ ਰਕਮ ਇਕੱਠੀ ਕਰ ਲਈ। ਬੇਬੇ ਠਾਕਰੀ ਨੇ ਵੀ, ਜਿਹੜੀ ਸੁਭਾਵਿਕ ਤੌਰ 'ਤੇ ਹੀ ਦਮੜੀ ਕੌਡੀ ਜੋੜ ਕੇ ਰੱਖਦੀ ਸੀ, ਗੁੱਠਾਂ ਖੁੰਝਾਂ ਫੋਲ ਕੇ ਕੁਝ ਨਾ ਕੁਝ ਹੱਥ ਵਟਾਇਆ ਇਸ ਕੰਮ ਵਿੱਚ, ਤੇ ਇੰਜ ਇਹ ਪਰਿਵਾਰ ਗੁੜਗਾਵਾਂ ਤੋਂ ਉੱਠ ਕੇ ਸ਼ਿਮਲੇ ਜਾ ਟਿਕਿਆ। ਸ਼ਿਮਲੇ ਪਹੁੰਚ ਕੇ ਸ਼ਿੱਬੂ ਨੂੰ ਉਹ ਲੋਕ ਕਥੀ ਸੱਚੀ ਹੀ ਜਾਪੀ, ਭੁੱਖੇ ਨੰਗੇ ਦਾ ਮਾਈ ਬਾਪ ਵਾਲੀ। ਉਸ ਨੂੰ ਕੰਮ ਮਨਮਰਜ਼ੀ ਦਾ ਮਿਲਣ ਲੱਗ ਪਿਆ, ਪਰ ਰਿਹਾਇਸ਼ ਦੀ ਪਰੇਸ਼ਾਨੀ ਜ਼ਰੂਰ ਉਸ ਨੂੰ ਪੇਸ਼ ਆਈ, ਤੇ ਜਦ ਥੋੜ੍ਹੇ ਦਿਨਾਂ ਬਾਅਦ ਉਹ ਸ਼ਿਮਲੇ ਦਾ ਪੇਤੀ ਹੋ ਗਿਆ ਤਾਂ ਤਿੰਨਾਂ ਕੁ ਮੀਲਾਂ ਦੀ ਵਾਟ 'ਤੇ ਉਸ ਨੂੰ ਸਿਰ ਲੁਕਾਉਣ ਜੋਗਾ ਥਾਂ ਲੱਭ ਹੀ ਪਿਆ। ਪਰ ਸ਼ਿੱਬੂ ਨਿਰਾ ਕੰਮ ਰੋਜ਼ਗਾਰ ਦੀ ਭਾਲ ਵਿੱਚ ਤਾਂ ਨਹੀਂ ਸੀ ਆਇਆ। ਮੁੱਢਲੇ ਦਿਨਾਂ ਵਿੱਚ ਉਸ ਦੇ ਕਾਕੇ ਨੂੰ ਕੁਝ ਮਾੜਾ ਮੋਟਾ ਫਰਕ ਜਾਪਿਆ, ਜਿਹੜਾ ਸ਼ਿਮਲੇ ਦੇ ਪਾਣੀ ਦਾ ਹੀ ਸ਼ਾਇਦ ਅਸਰ ਸੀ। ਪਰ ਸੁੱਕਾ ਪਾਣੀ ਕੀ ਸਾਰਦਾ, ਇਹ ਤਾਂ ਬਾਦਸ਼ਾਹਾਂ ਵਾਲੀ ਬਿਮਾਰੀ ਸੀ। ਪਾਣੀ ਦਾ ਹਕੀਕੀ ਲਾਭ ਤਾਂ ਤਦ ਹੀ ਹੁੰਦਾ ਜੇ ਇਹ ਸੋਨੇ ਦੇ ਭਾਂਡਿਆਂ ਵਿੱਚ ਪਾ ਕੇ ਪਿਲਾਇਆ ਜਾਂਦਾ। ਨਤੀਜੇ ਦੇ ਤੌਰ 'ਤੇ ਛੇਕੜ ਸ਼ਿਮਲੇ ਦਾ ਪਾਣੀ ਸ਼ਿੱਬੂ ਦੇ ਜਿਗਰ ਦਾ ਟੋਟਾ, ਉਸ ਦੇ ਖਾਨਦਾਨ ਦਾ ਚਿੰਨ੍ਹ ਰੋੜ੍ਹ ਕੇ ਲੈ ਗਿਆ ਤੇ ਸ਼ਿੱਬੂ ਦਾ ਪਰਿਵਾਰ ਹੱਥ ਮਲਦਾ ਰਹਿ ਗਿਆ।